ਸਪੀਕਰ ਸਾਹਿਬ ਜਿਹੜਾ ਬੰਦਾ ਹੈ ਨਹੀਂ ਉਹਦੇ ਤੇ ਨਾਂ ਨਾ ਬੋਲੀਏ ਤੁਹਾਡਾ ਬਹੁਤ ਧੰਨਵਾਦ ਤੁਸੀਂ ਮੈਨੂੰ ਸੁਜੈਸਟ ਕਰਤਾ ਜੀ ਥੈਂਕ ਯੂ ਸਰ ਸਪੀਕਰ ਸਾਹਿਬ ਬੇਸਿਕਲੀ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਅਸਲੀ ਗੱਲ ਇਹ ਹੈ ਕਿ ਕਿਸਾਨਾਂ ਨੇ ਤਾਂ ਕਦੀ ਵੀ ਦੋਨੇ ਬਾਰਡਰ ਬੰਦ ਕੀਤੇ ਹੀ ਨਹੀਂ ਹੈ ਬੰਦ ਤਾਂ ਕੀਤੇ ਆ ਹਰਿਆਣਾ ਸਰਕਾਰ ਨੇ ਤੇ ਜਦੋਂ ਹਰਿਆਣਾ ਸਰਕਾਰ ਨੇ ਬੰਦ ਕੀਤੇ ਆ ਆਪਾਂ ਔਨ ਰਿਕਾਰਡ ਸਰਕਾਰ ਨੇ ਕਿਤੇ ਹਰਿਆਣੇ ਚ ਕੋਈ ਬੇਨਤੀ ਕੀਤੀ ਹੋਵੇ ਕੋਈ ਐਫਰਟ ਕੀਤਾ ਹੋਵੇ ਦਿੱਲੀ ਦੇ ਜੰਤਰ ਮੰਤਰ ਦੇ ਵਿੱਚ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਸਾਡੀਆਂ ਸਟੇਟਾਂ ਉੱਥੇ ਕੋਈ ਨਾ ਕੋਈ ਧਰਨਾ ਜ਼ਰੂਰ ਲੱਗਿਆ ਹੁੰਦਾ ਚਾਹੇ ਸਿੰਬੋਲਿਕ ਹੁੰਦਾ ਚਾਹੇ ਅਦਰਵਾਈਜ਼ ਹੁੰਦਾ ਆਪਾਂ ਕਦੀ ਐਫਰਟ ਨਹੀਂ ਕੀਤੀ ਵੀ ਕਮ ਸੇ ਕਮ ਇਹਨਾਂ ਜੋ 100 ਕਿਸਾਨ ਜਾ ਕੇ ਉੱਥੇ ਧਰਨਾ ਲਾ ਦਿੰਦੇ ਤਾਂ ਉਹ ਤਾਂ ਆਪ ਆਫਰ ਕਰਦੇ ਸੀ ਵੀ ਹਾਂ ਵੀ ਤੁਸੀਂ ਖੋਲੋ ਲੇਕਿਨ ਅਸਲੀ ਗੱਲ ਹੈ ਕਿ ਇਹ ਜਿਹੜੀ ਪਰਸੈਪਸ਼ਨ ਬਣਾਈ ਜਾ ਰਹੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤੇ ਬੀਜੇਪੀ ਦੇ ਇਸ਼ਾਰੇ ਤੇ ਕਿਉਂਕਿ ਪੰਜਾਬ ਦੇ ਵਿੱਚ ਅਸੀਂ ਪੋਲਰਾਈਜੇਸ਼ਨ ਕਰਨੀ ਚਾਹੁੰਦੇ ਆ ਇਹ ਕੰਮ ਸਪੀਕਰ ਸਾਹਿਬ ਪੰਜਾਬ ਕਿਉਂਕਿ ਪੰਜਾਬ ਤਾਂ ਉਹ ਗੁਰੂਆਂ ਦੀ ਧਰਤੀ ਆ ਸਾਨੂੰ ਗੁਰਤੀ ਮਿਲੀ ਆ ਭਿਜੇ ਦੇ ਵਿੱਚ ਹਿੰਦੂ ਸਿੱਖ ਮੁਸਲਮ ਈਸਾਈ ਪਹਿਲਾਂ ਇਨਸਾਨੀਅਤ ਦੀ ਗੱਲ ਹੁੰਦੀ ਆ ਬਾਅਦ ਚ ਕਿਸੇ ਧਰਮ ਦੀ ਤਾਂ ਕਿਸੇ ਜਾਤ ਦੀ ਗੱਲ ਹੁੰਦੀ ਆ ਔਰ ਸਾਡਾ ਜਿਹੜਾ ਵਪਾਰੀ ਵਰਗ ਆ ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਫਰੋਤੀਆਂ ਕਿੰਨੀਆਂ ਗੈਂਗਸਟਰ ਕਾਲਾਂ ਮੈਨੂੰ ਲੱਗਦਾ ਔਨ ਰਿਕਾਰਡ ਵੀ ਬਹੁਤੀਆਂ ਚੀਜ਼ਾਂ ਨਹੀਂ ਆਈਆਂ ਤੇ ਜੋ ਇਸ ਸਰਕਾਰ ਨੇ ਸਾਡੇ ਵਪਾਰੀ ਵਰਗ ਦਾ ਹਾਲ ਕੀਤਾ ਤੇ ਮੈਨੂੰ ਲੱਗਦਾ ਕਿਸੇ ਤੋਂ ਭੁੱਲਿਆ ਨਹੀਂ ਐਵੇਂ ਇਸ ਪਰਸੈਪਸ਼ਨ ਦੇ ਉੱਤੇ ਕਿਉਂਕਿ ਭਾਜਪਾ ਸਰਕਾਰ ਦਿੱਲੀ ਦੇ ਵਿੱਚ মিডিਆ ਨੂੰ ਯੂਜ਼ ਕਰਕੇ ਇਹ ਕੰਮ ਕਰਦੀ ਆ ਤੇ ਆਪਾਂ ਇੱਥੇ ਕਰਨ ਲੱਗ ਪਏ ਔਰ ਸਪੀਕਰ ਸਾਹਿਬ ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹ ਰਾ ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ ਕਿਉਂਕਿ ਯੂ ਆਰ ਦਾ ਕਸਟੋਡੀਅਨ ਆਫ ਦਾ ਹਾਊਸ ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕੇ ਨਸ਼ਾ ਆ ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ ਸਪੀਕਰ ਸਾਹਿਬ ਇੰਦਰ ਨੂੰ ਨਾ ਆਪਾ ਤੁਰਿਏ ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ ਮੈਂ ਤਾਂ ਤੁਹਾਡੀ ਕੰਸੀਲ ਯੂ ਕਾਂਟ ਕਾਸ ਕੀ ਇਹ ਮੇਰੀ ਇੱਕ ਬਿਆਨ ਇਸ ਤਰ੍ਹਾਂ ਦਾ ਰਲੋ ਵੀ ਧਰਨੇ ਕਰਕੇ ਨਕਸ਼ਾਵਾਦ ਪਲੀਜ਼ ਡੋਟ ਮਿਸਲੀਡ ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ ਫਿਰ ਥੋੜਾ ਸੋਚ ਕੇ ਗੱਲ ਕਰ ਲਿਆ ਕਰੋ ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ ਚ ਇਹ ਕਿਹਾ ਹੋਵੇ ਕਿ ਧਰਨੇ ਕਰਨਾ ਚਾਹਵਾਦਿਆ ਮੈਂ ਤੁਹਾਨੂੰ ਪਲੀਜ਼ ਡੋਟ ਬੇੜਾ ਸਿਰ ਪੈਰ ਦੀ ਗੱਲ ਨਾ ਕਰੋ ਗੱਲ ਬੇੜਾ ਸਿਰ ਪੈਰ ਦੀ ਨਾ ਕਰੋ ਮੈਂ ਇਹ ਬਿਲਕੁਲ ਗਲਤ ਗੱਲ ਹੈ ਇਹ ਬੈਠੋ ਤੁਸੀਂ ਬੈਠੋ ਪਲੀਜ਼ ਸਿਟ ਡਾਊਨ ਪਲੀਜ਼ ਸਿਟ ਡਾਊਨ न, पर ए बड़ा बड़ा ए प्लीज सिट डाउन बैठो ਤੁਸੀਂ ਕੋਈ ਮੈਂ ਆਉਂ ਰਿਕਾਰਡ ਕਰ ਰਿਹਾ ਅਗਰ ਕਿਤੇ ਇਹ ਗੱਲ ਕਹੀ ਹੋਵੇ ਅੱਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨਸ਼ਾ ਵਧਿਆ ਕਮਾਲ ਦੀ ਗੱਲ ਹੈ ਵਟ ਇਜ਼ ਦਿਸ ਪਰ ਸਦਾ ਪ੍ਰਗਟ ਸਿੰਘ ਜੀ ਮੈਨੂੰ ਇਹ ਬੜਾ ਵੱਡਾ ਇਹ ਸੀ ਮੈਨੂੰ ਭੁਲੇਖਾ ਸੀ ਵੀ ਤੁਸੀਂ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਹੋ ਤੁਸੀਂ ਭੁਲੇਖਾ ਕੱਢ ਰਹੇ ਹੋ ਮੇਰੇ ਹਿਸਾਬ ਨਾਲ ਪਲੀਜ਼ ਪਲੀਜ਼ ਬਿਹੇਵ Please sit down. Please sit down. Sit down. Uh, please sit down. Sit down. You should sit down.